ਵੇਖੋ ਜੀ, ਆਹ ਇੱਕ ਚਾਈਨਾ ਦੀ ਵੀਡੀਓ ਹੈ। ਇਹ ਕਿੰਨੇ ਲੋਕ ਜਾਲਮ ਹੋ ਗਏ, ਨਾ ਇਹਨਾਂ ਨੂੰ ਕੋਈ ਖਾਣ ਦਾ ਢੰਗ, ਕਿਹੜੀ ਚੀਜ਼ ਖਾਣੀ ਹੈ। ਆਹ ਤੁਸੀਂ ਵੇਖੋ, ਜਿਹੜੀ ਚੀਜ਼ ਇਹਨਾਂ ਨੂੰ ਫਸਦੀ ਹੈ ਉਹ ਖਾ ਜਾਂਦੇ ਆ। ਕੋਈ ਖਾਣ ਵਾਲੀ ਚੀਜ਼ ਤਾਂ ਖਾਓ। ਤੁਸੀਂ ਵੇਖੀ ਜਾਇਓ, ਜਦੋਂ ਤੁਸੀਂ ਵੇਖੀ ਜਾਓਗੇ ਤਾਂ ਤੁਹਾਡਾ ਮਨ ਦੇਖ ਕੇ ਪਰੇਸ਼ਾਨ ਹੋਊਗਾ। ਇਹ ਕਿਸੇ ਜਾਨਵਰ ਦੀ ਬੱਚੇਦਾਨੀ ਕੱਢੀ ਹੈ, ਵਿੱਚ ਛੋਟਾ ਬੱਚਾ ਹੈ। ਇਹ ਨਾ ਬੱਚੇਦਾਨੀ ਨੂੰ ਛੱਡਣ ਤੇ ਨਾ ਹੀ ਇਹ ਮਤਲਬ ਬੱਚੇ ਨੂੰ ਛੱਡਣ। ਆਪਾਂ ਅਜੇਰ ਬਾਹਰ ਕੱਢ ਕੇ ਡੇ ਕੇ ਆਉਂਦੇ ਹਾਂ। ਜਦੋਂ ਕੋਈ ਆਪਣੀ ਮੱਝ, ਕੋਈ ਬੱਕਰੀ, ਕੋਈ ਗਾਂ ਸੂੰਦੀ ਹੈ ਨਾ, ਆਪਾਂ ਜੇਰ ਨੂੰ ਦੱਬੇ ਆਉਂਦੇ ਹਾਂ। ਆਹ ਤੁਹਾਡੇ ਸਾਹਮਣੇ ਤੁਸੀਂ ਇਹ ਵੇਖਿਓ, ਨਾਲੇ ਬੱਚੇ ਨੂੰ, ਨਾਲੇ ਜੇਰ ਨੂੰ, ਬੱਚੇਦਾਨੀ ਨੂੰ, ਸਾਰੇ ਕਾਸੇ ਨੂੰ ਇਹ ਤਲ ਕੇ ਖਾ ਜਾਣਗੇ। ਧਰ ਲਈ ਕੜਾਹੀ, ਥੋੜ੍ਹਾ ਜਿਹਾ ਪਾਇਆ ਘਿਓ। ਤੁਸੀਂ ਵੇਖੀ ਜਾਇਓ, ਪੂਰੀ ਵੀਡੀਓ ਦੇਖੋਗੇ ਤਾਂ ਤੁਹਾਡਾ ਵੀ ਮਨ ਪਰੇਸ਼ਾਨ ਹੋਵੇਗਾ ਵੀ ਧਰਤੀ 'ਤੇ ਇੰਨਾ ਜ਼ਿਆਦਾ ਪਾਪ ਕਿਉਂ ਵੱਧ ਗਿਆ। ਪੰਜਾਬੀਓ, ਸਾਡੇ ਪੰਜਾਬ ਦੇ ਵਿੱਚ ਬਹੁਤ ਠੀਕ ਹੈ। ਮੈਂ ਕਹਿੰਦਾ ਜੀ, ਆਪਣਾ ਹਰਿਆਣਾ ਅਤੇ ਪੰਜਾਬ, ਆਪਣਾ ਰਾਜਸਥਾਨ, ਇੱਥੇ ਲੋਕ ਉਸ ਠੀਕ ਨੇ, ਤਾਂ ਭਾਰਤ ਦੇ ਕੁਝ ਹਿੱਸਿਆਂ ਵਿੱਚ ਵੀ ਚਲੋ ਠੀਕ ਨੇ। ਆਹ ਚਾਈਨਾ ਵਾਲਿਆਂ ਤਾਂ ਜਮੀ ਸ਼ਰਮ ਲਾਤੀ। ਦੇਖੋ, ਸਾਰੇ ਚੀਜ਼ ਨੂੰ ਲਾਤਾ ਤੜਕਾ। ਛੋਟਾ ਜਿਹਾ ਬੱਚਾ ਜਿਹਨੇ ਹਜੇ ਜਨਮ ਲੈਣਾ ਸੀ, ਬੱਕਰੀ ਦਾ ਜਾਂ ਕੁਛ ਗਾਂ ਦਾ ਜਾਂ ਮੱਝ ਦਾ, ਇਹ ਨਹੀਂ ਪਤਾ ਲੱਗਦਾ, ਇਸ ਨੂੰ ਤੜਕਾ ਲਾ ਲੈਂਦੇ। ਦੇਖ ਰਿੰਨ ਵੀ ਲਿਆ ਤੇ ਸਾਰੇ ਮਤਲਬ ਉਹਦੇ ਬੱਚੇ ਪਸ਼ੂ ਦੀ ਬੱਚੇਦਾਨੀ ਵਿੱਚ ਹੀ ਬੱਚਾ, ਵਿੱਚੇ ਜੇਰ, ਸਾਰਾ ਕਸੇ ਨੂੰ ਤੜਕਾ ਲਾ ਲਿਆ। ਹੁਣ ਤੁਹਾਨੂੰ ਇਹ ਖਾ ਕੇ ਵਿਖਾਊ। ਇਹਨਾਂ ਨੂੰ ਕੋਈ ਖਾਣ ਪੀਣ ਦਾ ਨਹੀਂ, ਜਿਹੜਾ ਕੁਛ ਫਸ ਗਿਆ ਖਾ ਜਾਂਦੇ ਨੇ ਇਹ। ਨਾ ਇਹ ਕੋਈ ਚੀਜ਼ ਦੇਖਣ ਵੀ ਖਾਣ ਦੇ ਲਾਇਕ ਹੈ ਜਾਂ ਨਹੀਂ ਖਾਣ ਦੇ ਲਾਇਕ। ਆਪਾਂ ਬਹੁਤ ਵਧੀਆ, ਰੱਬ ਨੇ ਆਪਾਂ ਨੂੰ ਵਧੀਆ ਜਗ੍ਹਾ 'ਤੇ ਰੱਖਿਆ ਹੋਇਆ। ਮੈਂ ਕਹਿੰਦਾ ਪਰਮਾਤਮਾ ਦਾ ਧੰਨਵਾਦ ਆ ਕਿ ਸਾਨੂੰ ਪੰਜਾਬ 'ਚ ਜਨਮ ਦਿੱਤਾ।
ਤੇ ਜੇ ਕਿਤੇ ਚੀਨ ਵਿੱਚ ਜਨਮ ਲੈਂਦਾ, ਇਹੀਆਂ ਚੀਜ਼ਾਂ ਆਪਾਂ ਨੂੰ ਵੀ ਖਰੇ ਖਾਣੀਆਂ ਪੈਂਦੀਆਂ, ਕਿਉਂਕਿ ਉਹਨਾਂ ਦੇ ਇਹੋ ਜਿਹਾ ਵਿਹਾਰ ਹੀ ਇਹੋ ਜਿਹੇ ਬਣ ਗਏ। ਦੇਖੋ ਜੀ, ਕਿਵੇਂ ਮੰਡੀ ਪਈ ਹੈ ਖਾਣ ਜਰਕ ਜਰਕ। ਇਹਨਾਂ ਨੂੰ ਪੁੱਛਣਾ ਆਵੇ ਕੁਛ ਖਾਣ ਦੇ ਯੋਗ ਹੈ? ਓ ਹੋ ਹੋ। ਪੂਰੀ ਵੀਡੀਓ ਜ਼ਰੂਰ ਵੇਖਿਓ। ਜਦੋਂ ਤੁਸੀਂ ਪੂਰੀ ਵੀਡੀਓ ਦੇਖੋਗੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਔਰ ਲਾਇਕ ਔਰ ਕਮੈਂਟ ਤਾਂ ਤੁਸੀਂ ਆਪੇ ਕਰ ਦੇਣਾ। ਆਪਣੇ ਸੱਜਣਾਂ ਨੂੰ, ਮਿੱਤਰਾਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀ ਯਾਰ ਚਾਈਨਾ ਦਾ ਆਹ ਬੁਰਾ ਹਾਲ ਹੈ, ਇਹੋ ਜਿਹਾ ਬੁਰਾ ਹਾਲ ਹੈ। ਦੇਖੋ, ਅਸੀਂ ਤੁਹਾਡੇ ਲਈ ਕੋਲ ਇਹੀਆਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ ਤੁਹਾਨੂੰ। ਬਹੁਤ ਵੀਡੀਓ ਆਪਣੇ ਚੈਨਲ ਦੇ ਉੱਤੇ ਆਈਆਂ ਨੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਤੁਹਾਡੇ ਜਦੋਂ ਅਸੀਂ ਵੀਡੀਓ ਚੜ੍ਹਾਈਏ, ਅਸੀਂ ਸਵੇਰੇ ਸੱਤ ਵਜੇ ਵੀਡੀਓ ਸਾਡੀ ਪੈਂਦੀ ਆ, ਸਾਡੀ ਵੀਡੀਓ ਦਾ ਤੁਸੀਂ ਇੰਤਜ਼ਾਰ ਕਰਿਆ ਕਰੋ। ਤੁਸੀਂ ਵੇਖੀ ਜਾਓ ਵੀ ਇਹ ਕਿਵੇਂ ਕਿਵੇਂ ਜਰਕਾ ਰੱਖਿਆ ਜਾਂਦੇ ਆ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ।